ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ, ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ।
ਐਡੀ ਬਾਰੇ ਮੈਂ ਲਿਖ ਕੇ ਵੀ ਦਿੱਤਾ ਸੀ ਪਹਿਲਾਂ ਉਹਨਾਂ ਨੂੰ ਵੀ IT ਦੀ ਸਾਡੀ ਹਾਲਤ ਖਸਤਾ ਹਾਲਤ ਹੈ, ਜਿਹਦੇ ਵਿੱਚ ਗ੍ਰਾਂਟ ਦਿੱਤੀ ਜਾਵੇ। ਉਹਨਾਂ ਨੇ ਉਹ ਯਾਦ ਰੱਖਦੇ ਆ, ਉਹਨਾਂ ਨੇ ਸਭ ਕੁਝ ਦੇਖਿਆ ਤੇ ਉਦੋਂ ਪਿੱਛੋਂ ਬਕਾਇਦਾ ਏਡੀ ਸਾਹਿਬ ਨੂੰ ਕਹਿ ਗਏ ਨੇ ਵੀ ਪੂਰਾ ਪਲਾਨ ਬਣਾ ਕੇ ਭੇਜੋ, ਆਪਾਂ IT ਦੀ ਜਿਹੜੀ ਬਿਲਡਿੰਗ ਹੈ ਰੈਨੋਵੇਟ ਨਹੀਂ ਕਰਨੀ, ਨਵੀਂ ਬਣਾਵਾਂਗੇ ਆਪਾਂ ਜਿੱਥੇ ਕੋਈ ਗਲਤ ਹੋਈ ਹੈ।
ਜਦੋਂ ਮੈਂ ITI ਵਾਲੇ ਪਾਸੇ ਜਾਣ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬੁਢਲਾਡੇ ਦੀ ITI ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ, ਜਿਵੇਂ ਖੰਡਰ ਬਣੀ ਪਈ।
ਬਹੁਤ ਵਧੀਆ ਲੱਗਿਆ ਜੀ, ਨਰਸ ਮੈਡਮ ਐ ਲੱਗੀ ਵੀ ਰੱਬ ਆ ਮੇਰੇ ਵਾਸਤੇ।
ITI ਤਾਂ ਘੱਟੋ ਘੱਟ 600 ਸਟੂਡੈਂਟ ਆ ਉੱਥੇ, ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਗਾਂਹ ਜਾ ਕੇ, ਬਾਹਰ ਜਾ ਕੇ ਕੀ ਕਰਨਗੇ? ITI ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ITI 'ਚ ਆ ਗਿਆ, ਉਹ ਐਕਸਪਰਟ ਬਣ ਕੇ ਨਿਕਲਦਾ, ਚਾਹੇ ਰੇਡੀਓ ਦਾ, ਚਾਹੇ ਮੋਬਾਈਲ ਦਾ, ਚਾਹੇ ਖਰਾਦ ਦਾ, ਚਾਹੇ ਟਰੈਕਟਰ ਦਾ, ਚਾਹੇ ਬੱਸ ਦਾ, ਹੈ ਨਾ। ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ADC development.
ਤੇ ਜਿਹੜੀ ਇੱਕ ਤਾਂ ਜਿਹੜੀ ਨਰਸਾਂ ਦੀ ਘਾਟ ਸੀਗੀ ਉਹ ਸਾਹਮਣੇ ਕੋਈ ਡਾਕਟਰ ਤਾਂ ਆ ਗਏ ਖੈਰ, ਤੇ ਇੱਕ ਦੋ ਘਾਟਾਂ ਜਿਵੇਂ ਕੋਈ ਦਵਾਈ ਦਾ ਸੀਗਾ, ਉਹਨਾਂ ਨੇ ਸੁਣਿਆ ਧਿਆਨ ਨਾਲ ਤੇ ਉਹ ਕਹਿੰਦੇ ਵੀ ਆਉਣ ਵਾਲੇ ਦਿਨਾਂ 'ਚ ਜਿਹੜੇ ਇਹ ਪ੍ਰੋਬਲਮਸ ਹੈ ਇਹ ਦੂਰ ਕਰਾਂਗੇ।
ਔਰ ਪਹਿਲੀ ਸਰਕਾਰ ਹੈ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ। ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ, ਨਰਸਾਂ ਵੀ ਤਾਂ ਚਾਹੀਦੇ ਨੇ, ਹਰ ਹਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ।
ਅਤੇ ਮੈਨੂੰ ਮੇਰੇ ਬਾਰੇ ਪੁੱਛਿਆ, ਮੇਰੇ ਸੱਟਾਂ ਮਾਰੀਆਂ ਜੀ ਅਤੇ ਮੇਰੇ ਤੋਂ ਮੇਰੇ ਭਤੀਜੇ ਜ਼ਮੀਨ ਖੋਹੁੰਦੇ ਸੀ ਅਤੇ ਉਹਨਾਂ ਨੇ ਆਖਿਆ ਕੋਈ ਨਾ ਕਾਰਵਾਈ ਪੂਰੀ ਕਰਾਂਗੇ।
ਸਰਕਾਰ ਵੱਲ ਡਾਕਟਰ ਘੱਟ ਕਿਉਂ ਆਉਂਦੇ ਨੇ? ਸੈਲਰੀ ਘੱਟ ਸੀ, ਪ੍ਰਾਈਵੇਟ 'ਚ ਸੈਲਰੀ ਜ਼ਿਆਦਾ ਮਿਲਦੀ। ਸੋ ਅਸੀਂ ਜਿਹੜਾ ਫਾਈਨਾਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ, ਡਾਕਟਰਾਂ ਨੂੰ ਤਾਂ ਆਪਾਂ ਰੱਬ ਦਾ ਰੂਪ ਕਹਿੰਦੇ ਹਾਂ, ਘੱਟੋ ਘੱਟ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਕਿ ਉਹ ਇੱਥੇ ਕੰਮ ਕਰਕੇ ਖੁਸ਼ ਹੋਣ।
ਦੇਖੋ, ਮੁੱਖ ਮੰਤਰੀ ਸਾਹਿਬ ਸਾਡੇ ਹਰ ਹਫਤੇ ਦੇ ਵਿੱਚ ਇੱਕ ਵਾਰ ਅਚਨਚੇਤ ਦੌਰਾ ਕਰਦੇ ਆ ਵੱਖ-ਵੱਖ ਜਿਹੜੇ ਹਲਕਿਆਂ ਦੇ ਵਿੱਚ।
ਪ੍ਰੋਗਰਾਮ ਬਣਿਆ, ਕੋਈ ਮੈਂ ਛਾਪਾ ਮਾਰਨ ਨਹੀਂ ਆਇਆ, ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ, ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ। ਪਹਿਲਾਂ ਮੈਂ ITI 'ਚ ਗਿਆ ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ, ਤਾਂ ਜਦੋਂ ਮੈਂ ITI ਵਾਲੇ ਪਾਸੇ ਜਾਣ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਤੇ ਬੁਢਲਾਡੇ ਦੀ ITI ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ, ਜਿਵੇਂ ਖੰਡਰ ਬਣੀ ਪਈ। ਸੋ ADC development ਨੂੰ ਮੈਂ ਕਿਹਾ ਹੁਣ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ, ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ, ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ, ਕੀ ਹੋਰ ਕੰਪਿਊਟਰ, ਮਸ਼ੀਨਾਂ, ਖਰਾਦ ਕੁਝ ਵੀ ਚਾਹੀਦਾ। ITI ਤਾਂ ਘੱਟੋ ਘੱਟ 600 ਸਟੂਡੈਂਟ ਆ ਉੱਥੇ, ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਗਾਂਹ ਜਾ ਕੇ, ਬਾਹਰ ਜਾ ਕੇ ਕੀ ਕਰਨਗੇ? ITI ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ITI 'ਚ ਆ ਗਿਆ, ਉਹ ਐਕਸਪਰਟ ਬਣ ਕੇ ਨਿਕਲਦਾ, ਚਾਹੇ ਰੇਡੀਓ ਦਾ, ਚਾਹੇ ਮੋਬਾਈਲ ਦਾ, ਚਾਹੇ ਖਰਾਦ ਦਾ, ਚਾਹੇ ਟਰੈਕਟਰ ਦਾ, ਚਾਹੇ ਬੱਸ ਦਾ, ਹੈ ਨਾ। ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ADC development Mansa ਨੂੰ, ਇਹ ਖੜ੍ਹੇ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ, ਕੀ ਕੀ ਹੋਰ ਫੈਸਿਲਿਟੀਆਂ ਚਾਹੀਦੀਆਂ, ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜ੍ਹਨ ਦਾ ਮਾਹੌਲ ਤਾਂ ਹੋਵੇ ਨਾ
ਜੀ।
ਫਿਰ ਮੈਂ ਹਸਪੀਟਲ 'ਚ ਆਇਆ, ਇਸੇ ਹਸਪੀਟਲ ਦਾ ਮੈਂ ਉਦਘਾਟਨ ਕਰਕੇ ਗਿਆ ਸੀਗਾ। ਮੈਂ ਕਿਹਾ ਵੀ ਇਕੱਲਾ ਉਦਘਾਟਨ ਕਰਕੇ ਹੀ ਚਲੇ ਜਾਂਦੇ ਹਾਂ, ਚੈੱਕ ਵੀ ਕਰ ਲਈਏ, ਬਾਅਦ 'ਚ ਕੁਝ ਹੁੰਦਾ ਵੀ ਹੈ। ਤਾਂ ਬੜਾ ਅੱਛਾ ਲੱਗਿਆ ਕਿ ਫੈਸਿਲਿਟੀਆਂ ਬਹੁਤ ਕਮਾਲ ਨੇ। ਨਿਊ ਬੋਰਨ ਬੇਬੀਜ਼, ਨਵੇਂ ਜੰਮੇ ਬੱਚਿਆਂ ਨੂੰ ਵੀ ਮਿਲਿਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਮਿਲਿਆ, ਕੋਈ ਨੰਗਲ ਤੋਂ ਆਇਆ, ਕੋਈ ਮੰਘਾਣੀਆਂ ਤੋਂ ਆਇਆ, ਤੇ ਖੁਸ਼ ਨੇ। ਦਵਾਈਆਂ ਸਾਰੀਆਂ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰੀਆਂ ਹੀ ਇੱਥੋਂ ਮਿਲ ਰਹੀਆਂ ਨੇ, ਇੱਕ ਵੀ ਕੋਈ ਇਹੋ ਜਿਹੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਮੰਗਵਾਉਣੀ ਪੈ ਜੇ। ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਕੋਲੇ ਪਏ ਨੇ ਕਿ ਜੇ ਮੰਗਵਾਉਣੀ ਵੀ ਪੈ ਜੇ ਬਾਹਰੋਂ ਤਾਂ ਹਸਪੀਟਲ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਤੇ ਸਟਾਫ ਨਰਸਾਂ ਦੀ ਥੋੜ੍ਹੀ ਜਿਹੀ ਘਾਟ ਹੈ, ਸਫਾਈ ਸੇਵਕਾਂ ਦੀ ਘਾਟ ਹੈ। ਇਹ ਮੈਨੂੰ ਦੋ ਕਮੀਆਂ ਪਤਾ ਲੱਗੀ, ਜਲਦੀ ਇਹ ਪੂਰੀਆਂ ਕਰ।
ਸਰ, ਇੱਕ ਅਨਾਜ ਮੰਡੀ ਵਾਲਾ ਤੁਸੀਂ ਐਲਾਨ ਕਰਕੇ ਗਏ ਸੀ।
ਅਨਾਜ ਮੰਡੀ ਬਾਹਰ ਕੱਢਾਂਗੇ। ਬੁਢਲਾਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ, ਥੋੜ੍ਹਾ ਜਿਹਾ ਕੁਛ ਟੈਕਨੀਕਲ, ਜਾਂ ਤਾਂ ਫਿਰ ਜ਼ਮੀਨ ਅਕਵਾਇਰ ਕਰਨੀ ਪਊ, ਜਾਂ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਟ੍ਰਾਂਸਫਰ ਕਰਾਉਣਾ ਪਊਗਾ।
ਜੀ।
ਪਰ ਅਨਾਜ ਮੰਡੀ ਬੁਢਲਾਡੇ ਦੀ ਬਾਹਰ ਕੱਢਾਂਗੇ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ, ਕਿਉਂਕਿ ਬਿਲਕੁਲ ਬੱਸ ਅੱਡਾ 'ਤੇ ਇਕੱਲਾ ਬੁਢਲਾਡਾ ਨਹੀਂ, ਸੁਨਾਮ ਦੀ ਵੀ ਅਨਾਜ ਮੰਡੀ ਅੰਦਰ ਹੈ, ਬੱਸ ਅੱਡਾ ਅੰਦਰ ਹੈ, ਸੰਗਰੂਰ ਦਾ ਵੀ ਬੱਸ ਅੱਡਾ 'ਤੇ ਅਨਾਜ ਮੰਡੀ ਅੰਦਰ ਹੈ, ਕਿਉਂਕਿ ਉਸ ਵੇਲੇ ਅਨਾਜ ਮੰਡੀਆਂ ਬਣਾਈਆਂ ਸੀ, ਉਦੋਂ ਬਾਹਰ ਸੀ। ਹੁਣ ਆਬਾਦੀ ਵੱਧ ਗਈ, ਆਲੇ ਦੁਆਲੇ ਸ਼ਹਿਰ ਵਸ ਗਿਆ, ਤਾਂ ਫਿਰ ਜਦੋਂ
ਸੀਐਮ ਸਾਹਿਬ, ਹਸਪੀਟਲ ਦੇ ਵਿੱਚ ਅਸਾਮੀਆਂ ਬਹੁਤ ਘੱਟ ਨੇ।
ਹਾਂ ਕੁਛ, ਪਰ ਫਿਰ ਵੀ 16 ਡਾਕਟਰ ਇੱਥੇ ਅਸੀਂ ਮਾਨਸਾ ਜ਼ਿਲ੍ਹੇ 'ਚ ਨਵੇਂ ਦਿੱਤੇ ਆ, ਅਸੀਂ ਨਵੇਂ ਭਰਤੀ ਕਰ ਰਹੇ ਹਾਂ।
ਤੁਹਾਨੂੰ ਐਮਐਲਏ ਸਾਹਿਬ ਨੇ ਵੀ ਜਾਣੂ ਕਰਾਇਆ ਹੋਣਾ।
ਔਰ ਪਹਿਲੀ ਸਰਕਾਰ ਹੈ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ। ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ, ਨਰਸਾਂ ਵੀ ਤਾਂ ਚਾਹੀਦੇ ਨੇ, ਹਰ ਹਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ। ਜੇ ਸਕੂਲ ਬਣਾਵਾਂਗੇ, ਸਕੂਲ ਆਫ ਐਮੀਨੈਂਸ ਬਣਾਵਾਂਗੇ, ਤਾਂ ਸਾਨੂੰ ਟੀਚਰ ਚਾਹੀਦੇ। ਸੋ ਅਸੀਂ ਕੁਆਲੀਫਾਈਡ ਡਾਕਟਰਸ, ਔਰ ਅਸੀਂ ਹੁਣ ਪਿੱਛੇ ਜੇ ਜਿਹੜਾ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹ ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘੱਟ ਕਿਉਂ ਆਉਂਦੇ ਨੇ, ਸੈਲਰੀ ਘੱਟ ਸੀ ਤੇ ਪ੍ਰਾਈਵੇਟ 'ਚ ਸੈਲਰੀ ਜ਼ਿਆਦਾ ਮਿਲਦੀ। ਸੋ ਅਸੀਂ ਜਿਹੜਾ ਫਾਈਨਾਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ, ਡਾਕਟਰਾਂ ਨੂੰ ਤਾਂ ਆਪਾਂ ਰੱਬ ਦਾ ਰੂਪ ਦਿੰਦੇ ਹਾਂ, ਘੱਟੋ ਘੱਟ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਕਿ ਉਹ ਇੱਥੇ ਕੰਮ ਕਰਕੇ ਖੁਸ਼ ਹੋਣ। ਸੋ ਮੈਡੀਕਲ ਕਾਲਜ ਵੀ ਬਣਾ ਰਹੇ ਹਾਂ, ਸੰਗਰੂਰ, ਹੁਸ਼ਿਆਰਪੁਰ ਤੇ ਕਪੂਰਥਲਾ, ਤਿੰਨ ਮੈਡੀਕਲ ਕਾਲਜਾਂ ਦਾ ਕੰਮ ਚੱਲ ਰਿਹਾ ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਵੀ।
ਸੀਐਮ ਸਾਹਿਬ, ਤੁਸੀਂ ਕਿਹਾ ਵੀ ਮੈਂ 6 ਮਹੀਨੇ ਪਹਿਲਾਂ ਇਹਦਾ ਉਦਘਾਟਨ ਕਰਕੇ ਗਿਆ, ਮੈਂ ਅੱਜ ਵਿਜ਼ਿਟ ਕਰਨ ਆਇਆ। ਪਿਛਲੇ ਲੰਮੇ ਸਮੇਂ ਤੋਂ ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਬੰਦ ਪਈ ਹੈ, ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਹੈ।
ਕੋਈ ਟੈਕਨੀਕਲ ਕਈ ਵਾਰੀ
ਦਵਾਈ ਦਾ ਹਾਲਾਤ ਇਹ ਨੇ, 7 ਲੱਖ ਦੇ ਟੈਂਡਰ ਹੋਏ ਆ, ਦਵਾਈ ਹਲੇ ਤੱਕ ਪਰਚੇਜ ਨਹੀਂ ਕੀਤੀ ਗਈ ਸਰ, ਮਰੀਜ਼ ਬਾਹਰੋਂ ਲੈ ਕੇ ਦਵਾਈ ਆਉਂਦੇ।
7 ਲੱਖ ਵਾਧੂ ਪਿਆ ਜੀ, ਮੈਂ ਦੇਖਿਆ ਸਾਰਾ, ਤੁਸੀਂ ਦੁਬਾਰਾ ਦੇਖ ਲਓ। ਜੇ ਤੁਹਾਨੂੰ ਛਾਪਣ ਦਾ ਜਾਂ ਨੁਕਤਾਚੀਨੀ ਦਾ ਸ਼ੌਕ ਹੈ, ਤੁਸੀਂ ਕਰ ਲਓ ਪੂਰਾ।
ਲੜਕੀਆਂ ਦੇ ਕਾਲਜ ਨੇ
ਸਰ, ਇੱਕ ਰੇਲਵੇ ਰੋਡ ਦੀ ਬਹੁਤ ਖਸਤਾ ਹਾਲਤ ਹੈ ਜੀ, ਰੇਲਵੇ ਰੋਡ ਦੀ ਬਹੁਤ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਠੀਕ ਹੈ ਨਾ? ਮੈਂ ਬੁਢਲਾਡੇ ਆਇਆ, ਮੈਨੂੰ ਜਿਹੜਾ ਇਨਫੋਰਮੇਸ਼ਨ ਮੁੱਖ ਮੰਤਰੀ ਨੂੰ ਕੋਈ ਮਿਸ ਇਨਫੋਰਮ ਨਹੀਂ ਕਰ ਸਕਦਾ, ਗਲਤ ਜਾਣਕਾਰੀ ਨਹੀਂ ਦੇ ਸਕਦਾ, ਵਰਨਾ ਸਸਪੈਂਡ ਹੋ ਜਾਊਗਾ ਫਿਰ ਉਹ। ਜੇ ਮੈਨੂੰ ਇੱਥੇ ਕਹਤਾ ਇੱਥੇ ਸਾਰਾ ਕੁਝ ਹੈ ਜੀ, ਮੈਂ ਕਹੂੰਗਾ ਲਿਆਓ ਦਿਖਾਓ, ਠੀਕ ਹੈ ਨਾ? ਮੈਂ ਬਾਥਰੂਮ ਕਿਉਂ ਗਿਆ? ਬਾਥਰੂਮ ਜਾਣਾ, ਬਾਥਰੂਮ 'ਚ ਪਤਾ ਲੱਗ ਜਾਂਦਾ ਕਿ ਕਿੰਨੀ ਕੁ ਸਫਾਈ।
ਪਰ ਤੁਹਾਡੇ ਆਉਣ ਤੋਂ ਪਹਿਲਾਂ ਸਰ ਸਾਫ਼ ਹੋਇਆ ਹੋਇਆ,
ਬਾਥਰੂਮ ਨਹੀਂ ਕਰਦੇ, ਬਾਕੀ ਸਾਰਾ ਸਾਫ਼ ਕਰ ਲੈਂਦੇ।
ਸਰ, ਇੱਕ ਸਵਾਲ ਹੈ।
ਨਹੀਂ, ਮੈਂ ਉੱਥੇ ਗਿਆ ਆਈਟੀਆਈ 'ਚ ਗਿਆ ਮੈਂ ਆਈਟੀਆਈ 'ਚ ਬਾਥਰੂਮ ਦਾ ਬਹੁਤ ਬੁਰਾ ਹਾਲ ਸੀ।
ਅੱਜ ਵੀ ਤਾਲਾ ਲੱਗਿਆ
ਮੈਂ ਤੇ ਕਿਉਂਕਿ ਉਹਨੇ ਸੋਚਿਆ ਨਹੀਂ ਸੀ ਕਿ ਇੱਥੇ ਆਈਟੀਆਈ 'ਚ ਆ ਜਾਊਗਾ। ਸੋ ਥੋੜਾ ਜਿਹਾ ਟਾਈਮ ਲੱਗੂਗਾ। ਤੁਸੀਂ ਪਹਿਲਾਂ ਪਹਿਲਾਂ ਦੇਖੋ, ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਹੈ, ਕਦੇ ਉਹਨਾਂ ਨੂੰ ਵੀ ਸਵਾਲ ਪੁੱਛ ਲਿਆ।
ਸਰ, ਇੱਕ ਰੇਲਵੇ ਰੋਡ ਦੀ ਬਹੁਤ ਖਸਤਾ ਹਾਲਤ ਹੈ ਜੀ ਸਰ।
ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ 75 ਸਾਲ ਪਹਿਲਾਂ, ਸਾਨੂੰ ਤਾਂ 3 ਸਾਲ ਹੋਏ ਨੇ। ਸੋ 3 ਮੈਂ ਕੋਈ ਇਹ ਨਹੀਂ ਕਹਿੰਦਾ ਜਾਦੂ ਦੀ ਛੜੀ ਫੇਰ ਦੂੰਗਾ, ਪਰ ਨੀਅਤ ਸਾਫ਼ ਹੈ, ਸਭ ਕੁਝ ਠੀਕ ਹੋਊ।
Thank you sir, thank you so much sir.
ਬੇਨਤੀ ਹੈ ਜੀ, ਮੇਰਾ ਬ੍ਰਦਰ ਹੈ ਵੀ ਇਹ ਬਹੁਤ ਔਖਾ, ਠੀਕ ਹੈ ਨਾ ਜੀ। ਅਸੀਂ ਪੰਜ ਭੈਣਾਂ ਤੇ ਇਹੀ ਭਾਈ ਹੈ ਸਾਡਾ, ਇਹੀ ਪਿਓ ਹੈ ਤੇ ਇਹੀ ਸਾਡੀ ਮਾਂ ਹੈਗੀ, ਠੀਕ ਹੈ ਜੀ। ਧੰਨਵਾਦ।
ਸੀਐਮ ਸਾਹਿਬ ਆਏ ਸੀਗੇ ਤੁਹਾਡੇ ਭਰਾ ਨੂੰ ਮਿਲਣ, ਫਿਰ ਕਿਵੇਂ?
ਮੈਂ ਤੁਹਾਨੂੰ ਵੇਖਿਆ ਨਹੀਂ ਸੀ ਜੀ ਉਦੋਂ। ਮੈਂ ਸੀਐਮ ਅੱਗੇ ਬੇਨਤੀ ਕਰੀਏ ਜੀ ਇਹੀ ਬਸ।
ਲੱਗਦਾ ਹੈ ਕਿ ਸੀਐਮ ਸਾਹਿਬ ਨੂੰ ਤੁਸੀਂ ਹੁਣ ਕਿਹਾ ਤੁਹਾਡਾ ਕੰਮ ਹੋ ਜਾਏਗਾ?
ਹਾਂਜੀ, ਹੋਣਾ ਚਾਹੀਦਾ ਜੀ ਤੇ ਉਮੀਦ ਵੀ ਬਹੁਤ ਹੈ ਸਾਨੂੰ।
ਤੁਹਾਨੂੰ ਹਸਪਤਾਲ ਦਾ ਸਟਾਫ ਕਿਸ ਤਰ੍ਹਾਂ ਲੱਗਿਆ, ਕਿਵੇਂ ਕੋਆਪਰੇਟ ਕਰ ਰਿਹਾ?
ਬਹੁਤ ਵਧੀਆ ਲੱਗਿਆ ਜੀ। ਨਰਸ ਮੈਡਮ ਐ ਲੱਗੀ ਵੀ ਰੱਬ ਆ ਮੇਰੇ ਵਾਸਤੇ ਉਹ।
ਕਿਵੇਂ ਲੱਗਿਆ ਭਗਵੰਤ ਮਾਨ ਜੀ ਤੁਹਾਨੂੰ ਹਾਲ ਚਾਲ ਪੁੱਛਣ ਆਏ ਨੇ ਤੁਹਾਡਾ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਨਰਸ ਮੈਡਮ ਹੀ ਲੱਗਦਾ ਸੀ ਵੀ ਮੇਰੇ ਵਾਸਤੇ ਮੇਰਾ ਰੱਬ ਵੀ ਸੀ, ਮੇਰੀ ਜ਼ਿੰਦਗੀ ਬਚਾ ਲਈ।
ਕੀ ਤੁਹਾਨੂੰ ਤਕਲੀਫ ਕੋਈ ਹੋਈ ਹੈ ਜੀ?
ਮੇਰੇ ਪਿੱਤੇ 'ਚ ਪੱਥਰੀ ਸੀ ਜੀ।
ਉਸ ਦਾ ਆਪਰੇਸ਼ਨ ਕਰਾਇਆ ਜੀ?
ਹਾਂਜੀ।
ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ, ਤੁਹਾਨੂੰ ਸੀਐਮ ਸਾਹਿਬ ਮਿਲਣ ਆਏ ਨੇ ਸਪੈਸ਼ਲ।
ਸਰ, ਮੈਨੂੰ ਬਹੁਤ ਖੁਸ਼ੀ ਹੋਈ ਅੱਜ ਅਤੇ ਮੈਨੂੰ ਮੇਰੇ ਬਾਰੇ ਪੁੱਛਿਆ, ਮੇਰੇ ਸੱਟਾਂ ਮਾਰੀਆਂ ਜੀ ਅਤੇ ਮੇਰੇ ਤੋਂ ਮੇਰੇ ਭਤੀਜੇ ਜ਼ਮੀਨ ਖੋਹੁੰਦੇ ਸੀ ਅਤੇ ਉਹਨਾਂ ਨੇ ਆਖਿਆ ਕੋਈ ਨਾ ਕਾਰਵਾਈ ਪੂਰੀ ਕਰਾਂਗੇ ਅਤੇ ਸਾਰਾ ਕੁਛ ਉਹਨਾਂ ਨੇ ਵਧੀਆ ਮੇਰੇ ਨਾਲ ਮੇਰੇ ਪੂਰੀ ਵਧੀਆ ਗੱਲ ਕਰੀ ਮੇਰੇ ਨਾਲ ਸਰ।
ਤੁਹਾਨੂੰ ਫਿਰ ਕੀ ਵਿਸ਼ਵਾਸ ਦਵਾਇਆ ਸੀਐਮ ਸਾਹਿਬ ਨੇ?
ਮੈਨੂੰ ਸੀਐਮ ਸਰ ਨੇ ਵਿਸ਼ਵਾਸ ਦਵਾਇਆ ਵੀ ਕੋਈ ਨਾ ਤੇਰਾ ਕੰਮ ਹੱਲ ਹੋ ਜਾਊਗਾ।
ਲੱਗਦਾ ਤੁਹਾਡਾ ਕੰਮ ਹੁਣ ਹੋ ਜਾਏਗਾ?
ਹਾਂਜੀ, ਹੋ ਜੂ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਗੋਲੋ।
ਤੁਸੀਂ ਇੱਥੇ ਕਿਵੇਂ ਆਏ ਹੋ ਅੱਜ ਜੀ?
ਦੋ ਬੇਟੀਆਂ ਆਈਆਂ ਜੀ, ਕੇਸ ਲੈ ਕੇ ਆਉਣਾ ਗਾ। ਬੰਦਾ ਮੇਰੇ ਸਿਰ 'ਤੇ ਹੈ ਹੀ ਨਹੀਂ ਗਾ, ਆਮਦਨੀ ਕੋਈ ਮੈਨੂੰ ਹੈ ਹੀ ਨਹੀਂ ਇੰਨੀ ਬੱਚੇ
ਤੁਹਾਨੂੰ ਭਗਵੰਤ ਮਾਨ ਜੀ ਮਿਲੇ ਨੇ ਅੱਜ ਆ ਕੇ ਜੀ?
ਹਾਂਜੀ।
ਕੀ ਕੀ ਪੁੱਛਿਆ ਤੁਹਾਡੇ ਤੋਂ ਉਹਨਾਂ ਨੇ ਜੀ?
ਉਹਨਾਂ ਕਹਿੰਦੇ ਕੋਈ ਨਹੀਂ ਜੀ, ਵੀ ਪੜ੍ਹਾਈ ਬੱਚਿਆਂ ਦੀ ਕਰਾਵਾਂਗੇ ਅਤੇ ਉਹਨਾਂ ਨੂੰ ਨੌਕਰੀਆਂ ਦਵਾਵਾਂਗੇ, ਆਹ ਕੁਛ ਕਹਿ ਕੇ ਗਏ ਆ ਵੀ ਜਾਈ ਜੀ, ਵੀ ਤੁਹਾਡੇ ਕਾਰਡ ਵੀ ਬਣਵਾ ਦਿਆਂਗੇ ਉਸ ਦੇ। ਨਰੇਗਾ ਕਾਰਡ ਹੈ ਹੀ ਨਹੀਂ ਸਾਡੇ, ਕੰਮ ਆਮਦਨੀ ਹੈ ਹੀ ਨਹੀਂ ਸਾਨੂੰ ਕੋਈ ਵੀ ਸ਼ਹਿਰ ਦੇ।
ਲੱਗਦਾ ਇਹਨੂੰ ਭਗਵੰਤ ਮਾਨ ਜੀ ਵਿਸ਼ਵਾਸ ਦਵਾ ਕੇ ਤੁਹਾਡਾ ਕੰਮ ਹੋਏਗਾ?
ਕੀ ਪਤਾ ਹੁਣ ਭਾਈ, ਇਹ ਕਰਮਾਂ ਦੇ ਸਾਰੇ ਆ, ਕੀ ਕਰਾਂਗੇ।
ਐਮਐਲਏ ਸਾਹਿਬ, ਅੱਜ ਮੁੱਖ ਮੰਤਰੀ ਦੀ ਆਮਦ ਹੋਈ ਹੈ ਬੁਢਲਾਡੇ ਹਸਪਤਾਲ ਤੇ IT Budhlada ਦੌਰਾ ਕੀਤਾ, ਕਿਸ ਤਰ੍ਹਾਂ ਦੇ ਦੇਖਦੇ ਹੋ ਜਿਹੜੇ ਅਚਨਚੇਤ ਦੌਰਾ ਕੀਤਾ?
ਦੇਖੋ, ਮੁੱਖ ਮੰਤਰੀ ਸਾਹਿਬ ਸਾਡੇ ਹਰ ਹਫਤੇ ਦੇ ਵਿੱਚ ਇੱਕ ਵਾਰ ਅਚਨਚੇਤ ਦੌਰਾ ਕਰਦੇ ਆ ਵੱਖ-ਵੱਖ ਜਿਹੜੇ ਹਲਕਿਆਂ ਦੇ ਵਿੱਚ। ਕਿਤੇ ਸਕੂਲ ਚਲੇ ਜਾਂਦੇ ਆ, ਕਿਸੇ ਤੇ ਹਸਪੀਟਲ ਦੇ ਵਿੱਚ ਉਹਨਾਂ ਨੇ ਵਿਜ਼ਿਟ ਕਰ ਲੈਂਦੇ ਨੇ। ਤੇ ਐਤਕੀ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਵੇਰੇ ਮੈਨੂੰ 11 ਵਜੇ ਪਤਾ ਲੱਗਿਆ ਕਿ ਸੀਐਮ ਸਾਹਿਬ ਤੁਹਾਡੇ ਹਸਪੀਟਲ ਜਿਹਦੇ ਨੀਂਹ ਪੱਥਰ ਰੱਖ ਕੇ ਗਏ ਸੀ ਪਹਿਲਾਂ ਜੱਚਾ ਬੱਚਾ ਕੇਂਦਰ ਦਾ, ਵੀ ਉਹਦਾ ਦੌਰਾ ਕਰਨ ਵਾਸਤੇ ਆ ਰਹੇ ਨੇ, ਵੀ ਕਿਸ ਤਰ੍ਹਾਂ ਚੱਲਦਾ ਹੈ। ਤੇ ਸਾਨੂੰ ਖੁਸ਼ੀ ਵੀ ਹੁੰਦੀ ਹੈ ਜਦੋਂ ਕੋਈ ਮੁੱਖ ਮੰਤਰੀ ਸਾਡੇ ਹਲਕੇ 'ਚ ਆਉਂਦਾ ਹੈ, ਤੇ ਸਾਨੂੰ ਬੜਾ ਵਧੀਆ ਲੱਗਿਆ। ਤੇ ਜਦੋਂ ਅਸੀਂ ਦੋ ਮੁੱਖ ਮੰਤਰੀ ਸਾਹਿਬ ਆਏ IT ਦੇ ਵਿੱਚ, ਤਾਂ ਉਤਰਨ ਨਾਲ ਉਹ ਚਲੇ ਗਏ IT ਦੇ ਵਿੱਚ। IT ਬਾਰੇ ਮੈਂ ਲਿਖ ਕੇ ਵੀ ਦਿੱਤਾ ਸੀ ਪਹਿਲਾਂ ਉਹਨਾਂ ਨੂੰ ਵੀ IT ਦੀ ਸਾਡੀ ਹਾਲਤ ਖਸਤਾ ਹਾਲਤ ਹੈ, ਜਿਹਦੇ ਵਿੱਚ ਗ੍ਰਾਂਟ ਦਿੱਤੀ ਜਾਵੇ। ਉਹਨਾਂ ਨੇ ਉਹ ਯਾਦ ਰੱਖਦੇ ਆ, ਉਹਨਾਂ ਨੇ ਸਭ ਕੁਝ ਦੇਖਿਆ ਤੇ ਉਦੋਂ ਪਿੱਛੋਂ ਬਕਾਇਦਾ ਏਡੀ ਸਾਹਿਬ ਨੂੰ ਕਹਿ ਗਏ ਨੇ ਵੀ ਪੂਰਾ ਪਲਾਨ ਬਣਾ ਕੇ ਭੇਜੋ, ਆਪਾਂ IT ਦੀ ਜਿਹੜੀ ਬਿਲਡਿੰਗ ਹੈ ਰੈਨੋਵੇਟ ਨਹੀਂ ਕਰਨੀ, ਨਵੀਂ ਬਣਾਵਾਂਗੇ ਆਪਾਂ। ਜਿੱਥੇ ਕੋਈ ਗਲਤ ਹੋਈ ਹੈ, ਜਿੱਥੇ ਕੋਈ ਰੈਨੋਵੇਟ ਕਰਨੀ, ਰੈਨੋਵੇਟ ਕਰਾਂਗੇ। ਨਵਾਂ ਕੋਈ ਹੋਰ ਸਹੂਲਤ ਜੋ ਨਵੀਂ ਹੈਗੀ ਹੈ, ਅਸੀਂ ਉਹ ਵੀ ਮੈਨੂੰ ਤੁਸੀਂ ਇੱਕ ਹਫ਼ਤੇ 'ਚ ਰਿਪੋਰਟ ਦਿਓ ਤਾਂ ਜੋ ਮੈਂ ਇਹਦੇ ਫੰਡ ਐਲੋਕੇਟ ਕਰ ਸਕਾਂ। ਉਸ ਤੋਂ ਬਾਅਦ ਲੋਕਾਂ ਨੂੰ ਮਿਲਦੇ ਮਿਲਦੇ, ਜਿੱਥੇ ਵੀ ਦੋ ਲੋਕ ਮਿਲਦੇ, ਬੱਚੇ ਮਿਲਦੇ, ਉੱਤਰ ਕੇ ਗੱਲਬਾਤ ਕਰਦੇ, ਬੜਾ ਅੱਛਾ ਲੱਗਿਆ। ਸ਼ਹਿਰ ਦੇ ਵਿੱਚ ਇਸ ਗੱਲ ਦੀ ਬੜੀ ਚਰਚਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਨੇੜੇ ਹੋ ਕੇ ਲੋਕਾਂ ਨਾਲ ਗੱਲ ਕੀਤੀ ਹੈ। ਫਿਰ ਉਸ ਤੋਂ ਬਾਅਦ ਅਸੀਂ ਹਸਪੀਟਲ ਚਲੇ ਗਏ। ਹਸਪੀਟਲ ਦੇ ਵਿੱਚ ਨਵਾਂ ਹਸਪੀਟਲ ਬਣਿਆ ਸੀਗਾ। ਮੁੱਖ ਮੰਤਰੀ ਸਾਹਿਬ ਨੇ 21 ਜੂਨ 2022 ਨੂੰ ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀ। ਸੋ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਸਾਰਾ ਦੇਖਿਆ, ਉੱਪਰ ਵੀ ਦੇਖਿਆ, ਈਵਨ ਬਾਥਰੂਮ ਜਾ ਕੇ ਵੀ ਦੇਖਿਆ ਕਿ ਬਾਥਰੂਮ ਕਿਹੋ ਜਿਹਾ ਸੀ। ਜਿਹੜੇ ਕਮੀਆਂ ਸੀਆਂ ਕੋਈ ਇੱਕ ਦੂਜੇ ਵੀ, ਜਿਵੇਂ ਸਟਾਫ ਨਰਸਾਂ ਦੀ ਘਾਟ ਹੈ ਜਾਂ ਡਾਕਟਰ ਦੀ ਘਾਟ ਹੈ, ਉਹ ਦੱਸਦਾ ਸੀ ਉਹਨਾਂ ਨੂੰ। ਸਰ, ਉਹ ਕਹਿੰਦੇ ਵੀ ਜਲਦੀ ਅਸੀਂ ਇਹ ਨਵੀਂ ਭਰਤੀ ਹੋਊਗੀ ਤੇ ਨਾਲ ਦੀ ਨਾਲ ਜਿਹੜਾ ਇੱਥੇ ਸਟਾਫ ਹੈ ਉਹ ਪੂਰਾ ਕਰ ਦਾਂਗੇ। ਸੋ ਸਾਰੇ ਜਿਹੜੇ ਮਰੀਜ਼ ਨੇ, ਡਿਲੀਵਰੀ ਹੋਈ ਹੈ ਤਿੰਨ ਪੇਸ਼ੈਂਟ ਦੀ, ਉਹਨਾਂ ਦੇ ਬੱਚੇ ਜਿਹੜੇ ਹੈਗੇ ਉਹਨਾਂ ਨੂੰ ਮਿਲ ਕੇ ਗਏ ਨੇ, ਬਾਕੀ ਐਮਰਜੈਂਸੀ ਰੂਮ ਵਿੱਚ ਗਏ ਨੇ, ਡਾਕਟਰਾਂ ਨੂੰ ਮਿਲ ਕੇ ਗਏ ਨੇ, ਦਵਾਈਆਂ ਦਾ ਹਾਲ ਪੁੱਛਿਆ ਵੀ ਦਵਾਈਆਂ ਮਿਲਦੀਆਂ ਨਹੀਂ ਮਿਲਦੀਆਂ ਨੇ। ਤੇ ਸਾਰਾ ਕੁਝ ਦੇਖ ਕੇ ਬੜਾ ਅੱਛਾ ਲੱਗਿਆ ਸਾਨੂੰ। ਇਹਦੇ ਨਾਲ ਸਾਡਾ ਫਰਕ ਇਹ ਪੈਂਦਾ ਵੀ ਜਦੋਂ ਕੋਈ ਮੁੱਖ ਮੰਤਰੀ ਕਿਸੇ ਹਲਕੇ 'ਚ ਆਉਂਦਾ ਹੈ ਤਾਂ ਉਸ ਤੋਂ ਬਾਅਦ ਸਾਡਾ ਸੁਧਾਰ ਹੁੰਦਾ ਹਮੇਸ਼ਾ। ਜਿਵੇਂ IT ਦੇ ਵਿੱਚ ਹੈ, IT ਸਾਡਾ ਅਬੰਡੈਂਟ ਸੀਗਾ ਤੇ ਜਦੋਂ IT Sahib the IT ਦੇ ਵਿੱਚ ਆਏ ਨੇ ਤਾਂ ਸਾਰਾ IT ਦੇ ਵਿੱਚ ਹੁਣ ਇਹਦੀ ਕਾਇਆਕਲਪ ਹੋ ਜੂਗੀ। ਇਸ ਗੱਲ ਦਾ ਸਾਨੂੰ ਅੱਜ ਦੀ ਜਿਹੜੀ ਇਹ ਅਚਨਚੇਤ ਵਿਜ਼ਿਟ ਹੈ, ਉਹ 'ਚ ਬੁਢਲਾਡੇ ਨੂੰ ਫਾਇਦਾ ਵੀ ਹੋਣਾ ਹੈ ਤੇ ਸਾਨੂੰ ਮਾਣ ਵੀ ਹੈ ਸਾਡੇ ਮੁੱਖ ਮੰਤਰੀ ਸਾਹਿਬ ਤੇ ਕਿ ਸਾਨੂੰ ਜਿਹੜਾ ਹੈਗਾ ਜੋ ਵੀ ਕਿਹਾ ਉਹਨਾਂ ਨੇ, ਉਸ ਤੋਂ ਬਾਅਦ ਉਹ ਦੇਣਗੇ। ਦੂਜੀ ਗੱਲ ਅਸੀਂ ਮੈਂ ਬੁਢਲਾਡਾ
ਚੇਅਰਮੈਨ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਬੁਢਲਾਡਾ ਹਸਪਤਾਲ ਦਾ ਦੌਰਾ ਕੀਤਾ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਲੋਕਾਂ ਨੂੰ ਸੁਣਨ ਨੂੰ ਮਿਲੀਆਂ?
ਉਹ ਇਸੇ ਲਈ ਸਡਨਲੀ ਆਏ ਸੀ ਵੀ ਕਿਉਂਕਿ ਜੇ ਉਹ ਦੱਸ ਕੇ ਹੁਣ ਤਾਂ ਸ਼ਾਇਦ ਠੀਕ ਹੋ ਜਾਂਦਾ ਹੈ। ਤੇ ਜਿਹੜੀ ਇੱਕ ਤਾਂ ਜਿਹੜੀ ਨਰਸਾਂ ਦੀ ਘਾਟ ਸੀਗੀ, ਉਹ ਸਾਹਮਣੇ ਇਹ ਕੋਈ ਡਾਕਟਰ ਦਾ ਆਏ ਖੈਰ, ਤੇ ਇੱਕ ਦੋ ਘਾਟਾਂ ਜਿਵੇਂ ਕੋਈ ਦਵਾਈ ਦਾ ਸੀਗਾ, ਉਹਨਾਂ ਨੇ ਸੁਣਿਆ ਧਿਆਨ ਨਾਲ ਤੇ ਉਹ ਕਹਿੰਦੇ ਵੀ ਆਉਣ ਵਾਲੇ ਦਿਨਾਂ 'ਚ ਜਿਹੜੇ ਇਹ ਪ੍ਰੋਬਲਮਸ ਹੈ, ਇਹ ਦੂਰ ਕਰਾਂਗੇ।
ਸੋ ਕੀ ਮੰਗਾਂ ਸ਼ਹਿਰ ਵਾਸੀਆਂ ਨੇ ਕੀ ਮੰਗਾਂ ਰੱਖੀਆਂ ਨੇ ਸ਼ਹਿਰ ਮੁੱਖ ਮੰਤਰੀ?
ਸ਼ਹਿਰ ਵਾਸੀਆਂ ਨੇ ਤਾਂ ਇੱਕ ਤਾਂ ਮੇਨ ਤਾਂ ਜਿਹੜਾ ਹੈਗਾ ਮੰਡੀ ਦਾ, ਉਹ ਦਾਣਾ ਮੰਡੀ ਦਾ ਰੱਖਿਆ ਸੀ। ਉਹ ਸੀਐਮ ਸਾਹਿਬ ਦੇ ਧਿਆਨ ਚ, ਉਹ ਕਹਿੰਦੇ ਵੀ ਜੇ ਤਾਂ ਉਹੀ ਮਿਲਦੀ ਹੋਈ ਜ਼ਮੀਨ ਜਿਹੜੀ ਪਹਿਲਾਂ ਭੇਟੀ ਤਾਂ ਉੱਥੇ ਹੋਊਗਾ, ਨਹੀਂ ਨਵੀਂ ਰਿਕੁਆਇਰ ਕਰਕੇ ਜਿਹੜੀ ਦਾਣਾ ਮੰਡੀ ਬੁਢਲਾਡੇ ਨੂੰ ਨਵੀਂ ਦਿੱਤੀ ਜਾਊਗੀ।